ਦੌਰਾ ਕੀਤਾ ਖਰੜ ਮੰਡੀ ਦਾ ਜੀ, ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ, ਤੁਸੀਂ ਸਾਰੇ ਪੱਤਰਕਾਰ ਸਾਥੀ ਆਏ ਹੋ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ, ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਸਾਨੂੰ ਕੇਂਦਰੀ ਪੂਲ ਦੇ ਲਈ ਜਿਹੜਾ 124 ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਟਾਰਗੇਟ ਪੂਰਾ ਕਰਾਂਗੇ, ਕਿਉਂਕਿ ਬੰਪਰ ਫਸਲ ਪੰਜਾਬ 'ਚ ਜਿਹੜੀ ਆ ਉਹ ਇਸ ਵਾਰ ਆ ਰਹੀ ਹੈ। ਦਾਣਾ ਬਹੁਤ ਨਰੋਆ ਹੈਗਾ ਆ। ਸੋ ਬੰਪਰ ਫਸਲ ਦਾ ਅਰਥ ਇਹ ਹੈ ਵੀ ਇਹਦਾ ਕਿਸਾਨ ਨੂੰ ਵੀ ਲਾਭ ਹੈ, ਦੇਸ਼ ਦੇ ਅੰਨ ਭੰਡਾਰ ਨੂੰ ਵੀ ਲਾਭ ਹੈ। ਸੋ ਸਾਨੂੰ ਕੇਂਦਰੀ ਪੂਲ ਦੇ ਲਈ ਜਿਹੜਾ 124 ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਟਾਰਗੇਟ ਪੂਰਾ ਮਤਲਬ ਕਰਨ ਦੇ ਲਈ ਲਗਾਤਾਰ ਜਿਹੜਾ ਮੈਕੈਨਿਜ਼ਮ ਹੈ ਸਾਡੇ ਡਿਪਾਰਟਮੈਂਟ ਦਾ, ਸਾਡੀ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਆਦੇਸ਼ ਹੈ ਕਿ ਮੰਡੀਆਂ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਮੈਂ ਹਰ ਰੋਜ਼ ਮੰਡੀਆਂ 'ਚ ਜਾ ਰਿਹਾ। ਸੋ ਅੱਜ ਪਹਿਲੋਂ ਬੰਗਾ ਮੰਡੀ ਦੇ ਅੰਦਰ, ਸੋ ਹੁਣ ਖਰੜ ਦੇ ਅੰਦਰ ਆਏ ਆ। ਸੋ ਹੁਣ ਤੱਕ ਜਿਹੜਾ ਪੰਜਾਬ ਦਾ ਮਤਲਬ ਮੰਡੀਆਂ ਨੇ, ਉਹਦੇ ਵਿੱਚ ਜਿਹੜੀ 4,16,000 ਐਮਟੀ ਅਰਾਈਵਲ ਆਈ ਹੈ। ਸੋ 3,22,000 ਐਮਟੀ ਅਸੀਂ ਖਰੀਦ ਚੁੱਕੇ ਹਾਂ ਔਰ ਉਹਦਾ ਜਿਹੜਾ ਬਣਦਾ ਪੈਸਾ ਹੈ 151 ਲੱਖ, 151 ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤੇ 'ਚ ਪਾਇਆ ਜਾ ਚੁੱਕਿਆ। ਸੋ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਕਰਨ ਦੀਆਂ ਜਿਹੜੀਆਂ ਮਤਲਬ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ, ਉਹ 'ਚ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਸੀਜ਼ਨ ਹੈ, ਨਾ ਕੇਵਲ ਕਿਸਾਨਾਂ ਲਈ ਬਲਕਿ ਟੋਟਲ ਜਿੰਨੀਆਂ ਵੀ ਇਸ ਖਰੀਦ ਨਾਲ ਜੁੜੀਆਂ ਫੈਕਲਟੀਜ਼ ਨੇ, ਉਹਨਾਂ ਲਈ ਬੈਟਰ ਹੋਊਗਾ ਔਰ ਮੌਸਮ ਦਾ ਆਸ਼ੀਰਵਾਦ ਰਵੇ ਤੇ ਅਸੀਂ ਇਸ ਸੀਜ਼ਨ ਨੂੰ ਬੜਾ ਫਰੂਟਫੁਲ ਜਿਹੜਾ ਪੰਜਾਬ ਦੇ ਅੰਦਰ ਕਰਾਂਗੇ।
ਮੰਤਰੀ ਸਾਹਿਬ, ਜਦੋਂ ਬਾਰਿਸ਼ ਹੁੰਦੀ ਹੈ ਤਾਂ ਮੰਡੀਆਂ ਦੇ ਵਿੱਚ ਆੜ੍ਹਤੀਆਂ ਕੋਲ ਪੁਖਤਾ ਪ੍ਰਬੰਧ ਨਹੀਂ ਹੁੰਦੇ। ਪਿੱਛੇ ਜਿਹੇ ਬਾਰਿਸ਼ ਹੋਈ ਹੈ, ਜ਼ਿਮੀਂਦਾਰਾਂ ਦੀ ਫਸਲ ਜਿੱਥੇ ਭਿੱਜੀ ਹੈ ਉੱਥੇ ਹੜ੍ਹ ਵੀ ਗਈ ਹੈ ਜੀ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਕੁਦਰਤ ਹੈ, ਕੁਦਰਤ ਦਾ ਆਪਣਾ ਰੰਗ ਹੈ। ਕੁਦਰਤ ਨੇ ਪਤਾ ਨਹੀਂ ਤੁਹਾਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ, ਕੁਦਰਤ ਤੋਂ ਵੱਡਾ ਕੋਈ ਨਹੀਂ ਹੈਗਾ। ਲੇਕਿਨ ਜਿੱਥੋਂ ਤੱਕ ਬੰਦੋਬਸਤ ਦਾ ਸਵਾਲ ਹੈਗਾ ਆ, ਦੇਖੋ, ਕਰੇਟ ਸਾਡੇ ਕੋਲ ਆ, ਬਾਰਦਾਨਾ ਸਾਡੇ ਕੋਲ ਆ, ਤਰਪਾਲਾਂ ਸਾਡੇ ਕੋਲ ਹੈਗੀਆਂ ਨੇ। ਸੋ ਆਲਮੋਸਟ ਜਿਹੜੇ ਪ੍ਰਬੰਧ ਨੇ, ਜਿਹੜੇ ਸੀਜ਼ਨ ਨਾਲ ਜੁੜੇ ਹੁੰਦੇ ਆ, ਉਹ ਸਾਰੇ ਅਸੀਂ ਕੀਤੇ ਆ। ਸਾਡੇ ਟੋਟਲ ਆਫੀਸਰ ਸਾਹਿਬਾਨ ਤੁਸੀਂ ਦੇਖ ਰਹੇ ਹੋ, ਸਾਡੇ ਮਤਲਬ ਫੂਡ ਸਪਲਾਈ ਦੇ, ਸਿਵਲ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ। ਸੋ ਲਗਾਤਾਰ ਸਰਕਾਰ ਜਿਹੜਾ ਆ ਉਹ ਪਲ ਪਲ ਇਸ ਜਿਹੜੀ ਪ੍ਰੋਕਿਉਰਮੈਂਟ ਦੀ ਉਹ ਤੇ ਨਿਗਾਹ ਰੱਖਦੀ ਹੈ, ਹਰ ਰੋਜ਼ ਇਹਦੀ ਫੀਡਬੈਕ ਲੈਂਦੇ ਆ। ਸੋ ਸਾਡਾ ਇਹ ਵਾਅਦਾ ਕਿ ਕੱਲਾ ਕੱਲਾ ਦਾਣਾ ਜਿਹੜਾ ਐਮਐਸਪੀ ਹੈ 2425 ਰੁਪਏ, ਉਹਦੇ ਉੱਤੇ ਚੱਕਾਂਗੇ। ਸੋ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ।
ਵਿੱਚ ਲਿਫਟਿੰਗ ਨਹੀਂ ਹੋ ਰਹੀ, ਵੱਡੇ ਵੱਡੇ ਢੇਰ ਲੱਗੇ ਵੇ, ਕੀ
ਨਹੀਂ, ਅਜੇ ਤਾਂ ਸੀਜ਼ਨ ਸ਼ੁਰੂ ਹੋਇਆ ਹੈ, ਅਜੇ ਸੀਜ਼ਨ ਸ਼ੁਰੂ ਹੋਇਆ, ਕਿਉਂਕਿ ਅਜੇ ਮੈਂ ਦੱਸਿਆ ਵੀ 124 ਲੱਖ ਐਮਟੀ ਦੇ ਵਿੱਚੋਂ ਅਜੇ ਤਾਂ 4 ਲੱਖ ਆਇਆ। ਸੋ ਸਹਿਜੇ ਸਹਿਜੇ ਸਾਰੀ ਗੱਲ ਜਿਹੜੀ ਆ ਉਹ ਇਹਨੂੰ ਅਸੀਂ ਅੱਛਾ
ਇਹਦੇ ਕਾਰਨ ਜਿਹੜੀ ਫਸਲ ਖਰਾਬ ਹੋਈ ਹੈ, ਜੇ ਲਿਫਟਿੰਗ ਹੋ ਗਈ ਤਾਂ ਉੱਧਰ ਜਿਹੜੀ ਫਸਲ ਭਿੱਜੀ ਉਹਦਾ ਇਹੀ ਕਾਰਨ ਹੈ। ਜਦੋਂ ਲਿਫਟਿੰਗ ਦਾ ਠੇਕਾ ਤੁਸੀਂ ਦੇ ਦਿੱਤਾ, ਲਿਫਟਿੰਗ ਨਾਲ ਦੀ ਨਾਲ ਕਿਉਂ ਨਹੀਂ ਹੋ ਰਹੀ?
ਨਹੀਂ, ਮੈਂ ਅੱਜ ਆਇਆ ਮੰਡੀ ਦੇ ਅੰਦਰ, ਮੈਂ ਇਹਦੀ ਫੀਡਬੈਕ ਲੈ ਲੈਣਾ। ਸਭ ਤੋਂ ਵੱਡੀ ਲੋੜ ਜਿਹੜੀ ਆ, ਦੇਖੋ, ਕਿਸਾਨ ਦੀਆਂ ਦੋ ਲੋੜਾਂ ਹੁੰਦੀਆਂ। ਤੁਸੀਂ ਵੀ ਸਾਰੇ ਮਤਲਬ ਫੀਲਡਸ ਫਿਰਦੇ ਹੋ। ਕਿਸਾਨ ਦੀਆਂ ਮੁੱਖ ਦੋ ਲੋੜਾਂ ਨੇ ਵੀ ਉਹਦੀ ਮੰਡੀ ਦੇ ਅੰਦਰ ਜਲਦੀ ਤੋਂ ਜਲਦੀ ਫਸਲ ਜਿਹੜੀ ਆ ਉਹ ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਮਤਲਬ ਜਿਹੜਾ ਆ ਉਹ ਜਲਦੀ ਭੁਗਤਾਨ ਹੋ ਜਾਵੇ, ਤਾਂ ਜੋ ਉਹਨੇ ਅਗਲੀਆਂ ਫਸਲਾਂ ਦੀ ਤਿਆਰੀ ਕਰਨੀ ਹੁੰਦੀ ਹੈ। ਸੋ ਜੇ ਕਿਤੇ ਕੋਈ ਹੈਗੀ, ਉਹ ਵੀ ਮੈਂ ਆਇਆ ਇਸੇ ਕਰਕੇ ਆਇਆ ਤੇ ਉਹਨੂੰ ਆਪਾਂ ਦੇਖ ਲਾਂਗੇ, ਵਧੀਆ ਕਰਾਂਗੇ।
ਸਰ, ਤੁਸੀਂ ਫੀਡਬੈਕ ਦਾ ਜ਼ਿਕਰ ਕਰ ਰਹੇ ਸੀਗੇ। ਕਈ ਵਾਰ ਡਿਪਾਰਟਮੈਂਟ ਦੇ ਵੱਲੋਂ ਉੱਪਰੋਂ ਆਰਡਰਸ ਹੁੰਦੇ ਨੇ, ਲੇਕਿਨ ਗਰਾਊਂਡ ਤੇ ਕਈ ਵਾਰ ਕੁਤਾਹੀ ਹੁੰਦੀ ਹੈ, ਤਾਂ ਤੁਹਾਨੂੰ ਫੀਡਬੈਕ ਦੇ ਵਿੱਚ ਕੋਈ ਇਹੋ ਜਿਹੀਆਂ ਕੰਪਲੇਂਟਸ ਮਿਲੀਆਂ ਨੇ ਔਰ ਅਗਰ ਮਿਲੀਆਂ ਨੇ ਤਾਂ ਤੁਸੀਂ ਉਹਦੇ ਤੇ ਕੁਝ ਕਾਰਵਾਈ ਕੀਤੀ?
ਨਹੀਂ, ਮੈਂ ਜਿਸ ਤਰ੍ਹਾਂ ਦੱਸਿਆ ਨਾ ਵੀ ਮੈਂ ਹੁਣ ਤੱਕ ਤਿੰਨ ਚਾਰ ਮੰਡੀਆਂ 'ਚ ਗਿਆ, ਮੈਨੂੰ ਕਿਸੇ ਕਿਸਮ ਦੀ ਉੱਥੋਂ ਥੱਲੋਂ ਫੀਡਬੈਕ ਨਹੀਂ ਮਿਲੀ। ਮੈਂ ਇਕੱਲੇ, ਮੈਂ ਮਜ਼ਦੂਰਾਂ ਕੋਲ ਵੀ ਜਾਂਦਾ ਵੀ ਉਹਨਾਂ ਦੇ ਪਾਣੀ ਦੀ ਵਿਵਸਥਾ ਹੈ ਕਿ ਨਹੀਂ ਹੈ, ਉਹਨਾਂ ਦੇ ਮਤਲਬ ਕਿਸੇ ਹੋਰ ਢੰਗ ਦੀ ਜਿਹੜੀਆਂ ਲੋੜਾਂ ਨੇ। ਸੋ ਸੈਕੰਡ ਇਹ ਹੈ ਕਿ ਬਹੁਤ ਵੱਡਾ ਸੀਜ਼ਨ ਹੈ ਤੇ ਤੁਸੀਂ ਵੀਟ ਔਰ ਪੈਡੀ ਦਾ ਐਡਾ ਬਿਗੇਸਟ ਮਤਲਬ ਸੀਜ਼ਨ ਆ, ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਮਤਲਬ ਰਹਿ ਵੀ ਸਕਦੀ ਹੈ। ਲੇਕਿਨ ਇੱਕ ਸਰਕਾਰ ਦੇ ਤੌਰ ਤੇ, ਇੱਕ ਮੈਂ ਇੱਕ ਮੰਤਰੀ ਹੋਣ ਦੇ ਨਾਤੇ ਆਪਣੇ ਫੂਡ ਸਪਲਾਈ ਦਾ ਇਹ ਸ਼ੋਰ ਕਰਦਾ ਪੰਜਾਬ ਦੇ ਕਿਸਾਨਾਂ ਨੂੰ, ਚੜ੍ਹਦੀ ਕਲਾ ਚ ਆਓ, ਮੰਡੀ ਦੇ ਅੰਦਰ ਸਾਰੇ ਪ੍ਰਬੰਧ ਕੀਤੇ ਆ। ਔਰ ਮੈਂ ਜਿਵੇਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਆ ਵੀ ਕੱਲਾ ਕੱਲਾ ਦਾਣਾ ਚੱਕਾਂਗੇ।